ਮਾਨਯੋਗ ਡੀਜੀਪੀ ਸਾਹਿਬ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਉਹਨਾਂ ਦੇ ਹਦਾਇਤਾਂ ਹੀ ਚਲਾਇਆ ਜਾ ਰਿਹਾ ਹੈ ਤੇ ਇਹਦੇ ਵਿੱਚ ਹੁਣ ਤੱਕ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਵਿੱਚ ਕਾਫੀ ਆ ਜਿਹੜੀ ਆ ਵੱਡੀਆਂ ਕਾਰਵਾਈਆਂ ਸਾਡੇ ਵੱਲੋਂ ਕੀਤੀਆਂ ਗਈਆਂ ਜਿਦੇ ਵਿੱਚ ਹੁਣ ਤੱਕ ਕਰੀਬ 10 ਦੇ ਕਰੀਬ ਜਿਹੜੀ ਹੈਗੀ ਆ ਨਾਜਾਇਜ਼ ਉਸਾਰੀ ਜਿਹੜੀ ਹੈਗੀ ਆ ਇਸ ਕਾਲੇ ਧੰਦੇ ਤੋਂ ਬਣਾਈ ਗਈ ਸੀ ਕਿ ਉਹਦੀ ਉਸਾਰੀ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਕੀਤੀ ਗਈ ਹੈ ਇਸ ਤੋਂ ਇਲਾਵਾ ਕਰੀਬ ਹਜ਼ਾਰ ਦੇ ਕਰੀਬ ਪੈਡਲਰ ਫੜੇ ਗਏ ਹਨ ਤੇ ਇਸਮਗਲਰ ਫੜੇ ਗਏ ਹਨ ਤੇ ਕਰੀਬ 800 ਦੇ ਕਰੀਬ ਜਿਹੜੇ ਹੈਗੇ ਅਸੀਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਸਾਡੇ ਜਿਹੜੇ ਭਰਾ ਜਿਹੜੇ ਇਹ ਦੇ ਵਿਕਟਿਮ ਸੀਗੇ ਉਹਨਾਂ ਨੂੰ ਅਸੀਂ ਉਹਨਾਂ ਦਾ ਸੀ ਇਲਾਜ ਕਰਾ ਚੁੱਕੇ ਹਾਂ ਉਸੇ ਲੜੀ ਦੇ ਵਿੱਚ ਅੱਜ ਅਸੀਂ ਇੱਥੇ ਕੋਟਲਾ ਫਾਜ਼ਲਪਿੰਡ ਦੇ ਵਿੱਚ ਖੜੇ ਹਾਂ ਜਿਹਦੇ ਵਿੱਚ ਜਿਹੜੇ ਹੈਗੇ ਆ ਪਿੰਡ ਦੀ ਪੰਚਾਇਤ ਦੇ ਸਹਿਯੋਗ ਦੇ ਨਾਲ ਪੰਚਾਇਤ ਅਫਸਰ ਬੀ ਡੀ ਪੀਓ ਦੇ ਸਾਹਿਬ ਦੇ ਸਹਿਯੋਗ ਦੇ ਨਾਲ ਅੱਜ ਇੱਥੇ ਇੱਕ ਸੋਮਨਾਥ ਜਿਹੜਾ ਨਾਮ ਦਾ ਵਿਅਕਤੀ ਸੀਗਾ ਪੁੱਤਰ ਧਰਮਚੰਦ ਇਹਦੇ ਖਿਲਾਫ 6 ਜਿਹੜੇ ਇਸ ਤਰੀਕੇ ਦੇ ਐਨ ਡੀ ਪੀਐਸ ਦੇ ਪਰਚੇ ਸੀ ਕਿ ਵੱਡੇ ਪੱਧਰ ਤੇ ਇਹ ਨਸ਼ੇ ਦੀ ਸਮਗਲਿੰਗ ਕਰਦਾ ਸੀ ਕਿ ਇਲਾਕੇ ਦੇ ਵਿੱਚ ਤਸਕਰੀ ਕਰਦਾ ਸੀ ਅੱਜ ਉਹਦੇ ਖਿਲਾਫ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਜਿਹੜੀ ਉਹਨੇ ਨਜਾਇਜ਼ ਉਹ ਸਾਰੀ ਕਿਉਂਕਿ ਹੁਣ ਵੀ ਉਹ ਕਰ ਰਿਹਾ ਸੀ ਪਹਿਲੇ ਤੋਂ ਹੀ ਕਰ ਰਿਹਾ ਸੀ ਐਂਡ ਉਹਨੂੰ ਅਸੀਂ ਅੱਜ ਸਾਰੀਆ ਕਾਰਵਾਈ ਸਿਵਲ ਪ੍ਰਸ਼ਾਸਨ ਸਹਿਯੋਗ ਨਾਲ ਕੀਤੀ ਜਾ ਰਹੀ ਹੈ ਤੇ ਅੱਗੇ ਵੀ ਮੇਰੀ ਲੋਕਾਂ ਨੂੰ ਅਪੀਲ ਹੈ ਇਸੇ ਤਰੀਕੇ ਦੀ ਜਿਹੜੀ ਹੈਗੀ ਹੈ ਸਖਤ ਕਾਰਵਾਈ ਨਸ਼ੇ ਵਾਲੇ ਦੇ ਖਿਲਾਫ ਚਲਦੀ ਰਹੂਗੀ ਐਂਡ ਆਪ ਵੀ ਕੋਲ ਜਾਂ ਪਬਲਿਕ ਕੋਲ ਕਿਸੇ ਵੀ ਤਰੀਕੇ ਦੀ ਇਨਫੋਰਮੇਸ਼ਨ ਹੈ ਉਹ ਮੀਡੀਆ ਦੇ ਸੱਜਣਾ ਰਹੀ ਜਾਂ ਫਿਰ ਸੇਫ ਪੰਜਾਬ ਦੀ ਜਿਹੜੀ ਸਾਡੀ ਟਿਪਲਾਈ ਨੇ ਉਹਦੇ ਥਰੂ ਜਾਂ ਜਿਹੜੀ ਹੈਗੀ ਹੈ 112 ਦੇ ਥਰੂ ਜਾਂ ਡਾਇਰੈਕਟਲੀ ਕਿਸੇ ਵੀ ਆਫੀਸਰ ਜਾਂ ਇਸ ਚੋ ਸਾਹਿਬਾਨ ਕੋਲ ਤੁਸੀਂ ਆ ਸਕਦੇ ਹੋ ਅਸੀਂ ਤੁਹਾਡੀ ਜਿਹੜੀ ਇੱਕ ਆਈਡੈਂਟੀਟੀ ਨੂੰ ਕੌਨਫੀਡੈਂਸ਼ੀਅਲ ਰੱਖਾਂਗੇ ਤਾਂ ਅੱਗੇ ਵੱਧਦੀ ਕਾਨੂੰਨੀ ਕਾਰਵਾਈ ਉਸ ਤੇ ਕੀਤੀ ਜਾਊਗੀ ਸਰ ਕਿੰਨੀ ਕਿਤੇ ਉਰਤੋਂ ਕੰਮ ਕਰਦਾ ਆ ਰਿਹਾ ਸੀਗਾ ਜੀ ਇਹ ਜੀ ਇਹਦਾ ਲਾਸਟ ਪਰਚਾ 2011 ਦਾ ਵੀ ਹੈ ਨਸ਼ੇ ਦਾ ਤੇ ਹੁਣ 2025 ਦੇ ਵਿੱਚ ਵੀ ਪਰਚਾ ਦਰਜ ਹੋਇਆ ਇਹਦਾ ਮਤਲਬ ਕਾਫੀ ਸਮੇਂ ਤੋਂ ਜਿਹੜੇ ਹੈਗੇ ਆ ਇਹ ਇਸ ਨਸ਼ੇ ਦਾ ਕੰਮ ਕਰਦਾ ਸੀਗਾ ਹੁਣ ਤੱਕ 6 ਪਰਚੇ ਇਸ ਤੇ ਜਿਹੜੇ ਹੈਗੇ ਦਰਜ ਸਰ ਕੀ ਇਹ ਲਿਆ ਕੇ ਵੇਚਦਾ ਸੀਗਾ ਜੀ ਇਹ ਬੇਸਿਕਲੀ ਜੀ ਡਰੱਗਸ ਜਿਹੜੇ ਇਲਿਸਿਟ ਜਿਵੇਂ ਕਿ ਪਾਰਟਿਕੂਲਰ ਜਿਹੜੀ ਗੋਲੀਆਂ ਸੀਗੀਆਂ ਜਿਹੜੀ ਨਸ਼ੀਲੀ ਗੋਲੀਆਂ ਹੁੰਦੀ ਐ ਐਲਪਰਾਜ਼ੋਲਾਂਗ ਐ ਲੋਮੋਟੋਲ ਦੀਆਂ ਗੋਲੀਆਂ ਉਹ ਜ਼ਿਆਦਾ ਜਿਹੜੇ ਹੈਗੇ ਆ ਗਾਂਹਾਂ 'ਕੇ ਵੇਚਦਾ ਸੀ ਜੀ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਉਹਨਾਂ ਦੇ ਹਦਾਇਤਾਂ ਹੀ ਚਲਾਇਆ ਜਾ ਰਿਹਾ ਹੈ ਤੇ ਇਹਦੇ ਵਿੱਚ ਹੁਣ ਤੱਕ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਕਾਫੀ ਆ ਜਿਹੜੀ ਆ ਵੱਡੀਆਂ ਕਾਰਵਾਈਆਂ ਸਾਡੇ ਵੱਲੋਂ ਕੀਤੀਆਂ ਗਈਆਂ ਜਿਦੇ ਵਿੱਚ ਹੁਣ ਤੱਕ ਕਰੀਬ 10 ਦੇ ਕਰੀਬ ਜਿਹੜੀ ਹੈਗੀ ਆ ਨਾਜਾਇਜ਼ ਉਸਾਰੀ ਜਿਹੜੀ ਹੈਗੀ ਆ ਇਸ ਕਾਲੇ ਧੰਦੇ ਤੋਂ ਬਣਾਈ ਗਈ ਸੀ ਕਿ ਉਹਦੀ ਉਹ ਸਾਰੀ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਕੀਤੀ ਗਈ ਹੈ ਇਸ ਤੋਂ ਇਲਾਵਾ ਕਰੀਬ ਹਜ਼ਾਰ ਦੇ ਕਰੀਬ ਪੈਡਲਰ ਫੜੇ ਗਏ ਹਨ ਤੇ ਸਮਗਲਰ ਫੜੇ ਗਏ ਤੇ ਕਰੀਬ 800 ਦੇ ਕਰੀਬ ਜਿਹੜੇ ਹੈਗੇ ਆ ਸੀ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਸਾਡੇ ਜਿਹੜੇ ਭਰਾ ਜਿਹੜੇ ਇਹਦੇ ਵਿਕਟਿਮ ਸੀਗੇ ਉਹਨਾਂ ਨੂੰ ਅਸੀਂ ਉਹਨਾਂ ਦਾ ਅਸੀਂ ਇਲਾਜ ਕਰਾ ਚੁੱਕੇ ਹਾਂ ਉਸੇ ਲੜੀ ਦੇ ਵਿੱਚ ਅੱਜ ਅਸੀਂ ਇੱਥੇ ਕੋਟਲਾ ਫਾਜ਼ਲਪਿੰਡ ਦੇ ਵਿੱਚ ਖੜੇ ਹਾਂ ਜਿਹਦੇ ਵਿੱਚ ਜਿਹੜੇ ਹੈਗੇ ਆ ਪਿੰਡ ਦੀ ਪੰਚਾਇਤ ਦੇ ਸਹਿਯੋਗ ਦੇ ਨਾਲ ਪੰਚਾਇਤ ਅਫਸਰ ਬੀਡੀਪੀ ਉਹਦੇ ਸਾਹਿਬ ਦੇ ਸਹਿਯੋਗ ਦੇ ਨਾਲ ਅੱਜ ਇੱਥੇ ਇੱਕ ਸੋਮਨਾਥ ਜਿਹੜਾ ਨਾਮ ਦਾ ਵਿਅਕਤੀ ਸੀਗਾ ਪੁੱਤਰ ਧਰਮਚੰਦ ਇਹਦੇ ਖਿਲਾਫ 6 ਜਿਹੜੇ ਇਸ ਤਰੀਕੇ ਦੇ ਐਨਡੀਪੀਐਸ ਦੇ ਪਰਚੇ ਸੀਗੇ ਕਿ ਵੱਡੇ ਪੱਧਰ ਤੇ ਇਹ ਨਸ਼ੇ ਦੀ ਸਮਗਲਿੰਗ ਕਰਦਾ ਸੀਗਾ ਇਲਾਕੇ ਦੇ ਵਿੱਚ ਤਸਕਰੀ ਕਰਦਾ ਸੀ ਅੱਜ ਉਹਦੇ ਖਿਲਾਫ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਜਿਹੜੀ ਉਹਨੇ ਨਜਾਇਜ਼ ਉਹ ਸਾਰੀ ਕਿ ਹੁਣ ਵੀ ਉਹ ਕਰ ਰਿਹਾ ਸੀ ਪਹਿਲੇ ਤੋਂ ਹੀ ਕਰ ਰਿਹਾ ਸੀ ਐਂਡ ਉਹਨੂੰ ਅਸੀਂ ਅੱਜ ਸਾਰੀ ਇਹ ਕਾਰਵਾਈ ਸਿਵਲ ਪ੍ਰਸ਼ਾਸਨ ਸਹਿਯੋਗ ਨਾਲ ਕੀਤੀ ਜਾ ਰਹੀ ਹੈ ਤੇ ਅੱਗੇ ਵੀ ਮੇਰੀ ਲੋਕਾਂ ਨੂੰ ਅਪੀਲ ਹੈ ਇਸੇ ਤਰੀਕੇ ਦੀ ਜਿਹੜੀ ਹੈਗੀ ਹੈ ਸਖਤ ਕਾਰਵਾਈ ਨਸ਼ੇ ਵਾਲੇ ਦੇ ਖਿਲਾਫ ਚਲਦੀ ਰਹੂਗੀ ਐਂਡ ਆਪਜੀ ਕਾਲ ਜਾਂ ਪਬਲਿਕ ਕਾਲ ਕਿਸੇ ਵੀ ਤਰੀਕੇ ਦੀ ਇਨਫੋਰਮੇਸ਼ਨ ਹੈ ਉਹ ਮੀਡੀਆ ਦੇ ਸੱਜਣਾ ਰਹੀ ਜਾਂ ਫਿਰ ਸੇਫ ਪੰਜਾਬ ਦੀ ਜਿਹੜੀ ਸਾਡੀ ਟਿਪਲਾਈ ਨੇ ਉਹਦੇ ਥਰੂ ਜਾਂ ਜਿਹੜੀ ਹੈਗੀ ਹੈ 112 ਦੇ ਥਰੂ ਜਾਂ ਡਾਇਰੈਕਟਲੀ ਕਿਸੇ ਵੀ ਆਫੀਸਰ ਜਾਂ ਇਸ ਚੋ ਸਾਹਿਬਾਨ ਕੋਲ ਤੁਸੀਂ ਆ ਸਕਦੇ ਹੋ ਅਸੀਂ ਤੁਹਾਡੀ ਜਿਹੜੀ ਇੱਕ ਆਈਡੈਂਟੀਟੀ ਨੂੰ ਕੌਨਫੀਡੈਂਸ਼ੀਅਲ ਰੱਖਾਂਗੇ ਤਾਂ ਅੱਗੇ ਵੱਧਦੀ ਕਾਨੂੰਨੀ ਕਾਰਵਾਈ ਉਸ ਤੇ ਕੀਤੀ ਜਾਊਗੀ ਸਰ ਕਿੰਨੀ ਕਿਤੇ ਉਰਤੋਂ ਕੰਮ ਕਰਦਾ ਆ ਰਿਹਾ ਸੀਗਾ ਜੀ ਇਹ ਜੀ ਇਹਦਾ ਲਾਸਟ ਪਰਚਾ 2011 ਦਾ ਵੀ ਹੈ ਨਸ਼ੇ ਦਾ ਤੇ ਹੁਣ 2025 ਦੇ ਵਿੱਚ ਵੀ ਪਰਚਾ ਦਰਜ ਹੋਇਆ ਇਹਦਾ ਮਤਲਬ ਕਾਫੀ ਸਮੇਂ ਤੋਂ ਜਿਹੜੇ ਹੈਗੇ ਆ ਇਹ ਇਸ ਨਸ਼ੇ ਦਾ ਕੰਮ ਕਰਦਾ ਸੀਗਾ ਹੁਣ ਤੱਕ 6 ਪਰਚੇ ਇਸ ਤੇ ਜਿਹੜੇ ਹੈਗੇ ਦਰਜ ਸਰ ਕੀ ਇਹ ਲਿਆ ਕੇ ਵੇਚਦਾ ਸੀਗਾ ਜੀ ਇਹ ਬੇਸਿਕਲੀ ਜੀ ਡਰੱਗਸ ਜਿਹੜੇ ਇਲਿਸਿਟ ਜਿਵੇਂ ਕਿ ਪਾਰਟਿਕੂਲਰ ਜਿਹੜੀ ਗੋਲੀਆਂ ਸੀਗੀਆਂ ਜਿਹੜੀ ਨਸ਼ੀਲੀ ਗੋਲੀਆਂ ਹੁੰਦੀ ਐ ਐਲਪਰਾਜ਼ੋਲਮ ਐ ਲੋਮੋਟੋਲ ਦੀਆਂ ਗੋਲੀਆਂ ਉਹ ਜ਼ਿਆਦਾ ਜਿਹੜੇ ਹੈਗੇ ਆ ਗਾਹਾਂ ਕਿ ਵੇਚਦਾ ਸੀ ਜੀ ਅਮਾਨਯੋਗ ਡੀਜੀਪੀ ਸਾਹਿਬ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਉਹਨਾਂ ਦੇ ਹਦਾਇਤਾਂ ਹੀ ਚਲਾਇਆ ਜਾ ਰਿਹਾ ਹੈ ਤੇ ਇਹਦੇ ਵਿੱਚ ਹੁਣ ਤੱਕ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਕਾਫੀ ਆ ਜਿਹੜੀਆਂ ਵੱਡੀਆਂ ਕਾਰਵਾਈਆਂ ਸਾਡੇ ਵੱਲੋਂ ਕੀਤੀਆਂ ਗਈਆਂ ਜਿਦੇ ਵਿੱਚ ਹੁਣ ਤੱਕ ਕਰੀਬ 10 ਦੇ ਕਰੀਬ ਜਿਹੜੀ ਹੈਗੀ ਆ ਨਜਾਇਜ਼ ਉਹ ਸਾਰੀ ਜਿਹੜੀ ਹੈਗੀ ਆ ਇਸ ਕਾਲੇ ਧੰਦੇ ਤੋਂ ਬਣਾਈ ਗਈ ਸੀ ਕਿ ਉਹਦੀ ਸਾਰੀ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਕੀਤੀ ਗਈ ਹੈ ਇਸ ਤੋਂ ਇਲਾਵਾ ਕਰੀਬ ਹਜ਼ਾਰ ਦੇ ਕਰੀਬ ਪੈਡਲਰ ਫੜੇ ਗਏ ਹਨ ਤੇ ਸਮਗਲਰ ਫੜੇ ਗਏ ਤੇ ਕਰੀਬ 800 ਦੇ ਕਰੀਬ ਜਿਹੜੇ ਹੈਗੇ ਅਸੀਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਸਾਡੇ ਜਿਹੜੇ ਭਰਾ ਜਿਹੜੇ ਇਹ ਦੇ ਵਿਕਟਿਮ ਸੀਗੇ ਉਹਨਾਂ ਨੂੰ ਅਸੀਂ ਉਹਨਾਂ ਦਾ ਅਸੀਂ ਇਲਾਜ ਕਰਾ ਚੁੱਕੇ ਹਾਂ ਉਸੇ ਲੜੀ ਦੇ ਵਿੱਚ ਅੱਜ ਅਸੀਂ ਇੱਥੇ ਕੋਟਲਾ ਫਾਜ਼ਲਪਿੰਡ ਦੇ ਵਿੱਚ ਖੜੇ ਹਾਂ ਜਿਹਦੇ ਵਿੱਚ ਜਿਹੜੇ ਹੈਗੇ ਆ ਪਿੰਡ ਦੀ ਪੰਚਾਇਤ ਦੇ ਸਹਿਯੋਗ ਦੇ ਨਾਲ ਪੰਚਾਇਤ ਅਫਸਰ ਬੀਡੀਪੀ ਉਹਦੇ ਸਾਹਿਬ ਦੇ ਸਹਿਯੋਗ ਦੇ ਨਾਲ ਅੱਜ ਇੱਥੇ ਇੱਕ ਸੋਮਨਾਥ ਜਿਹੜਾ ਨਾਮ ਦਾ ਵਿਅਕਤੀ ਸੀਗਾ ਪੁੱਤਰ ਧਰਮਚੰਦ ਇਹਦੇ ਖਿਲਾਫ 6 ਜਿਹੜੇ ਇਸ ਤਰੀਕੇ ਦੇ ਐਨਡੀਪੀਐਸ ਦੇ ਪਰਚੇ ਸੀਗੇ ਕਿ ਵੱਡੇ ਪੱਧਰ ਤੇ ਇਹ ਨਸ਼ੇ ਦੀ ਸਮਗਲਿੰਗ ਕਰਦਾ ਸੀਗਾ ਇਲਾਕੇ ਦੇ ਵਿੱਚ ਤਸਕਰੀ ਕਰਦਾ ਸੀ ਅੱਜ ਉਹਦੇ ਖਿਲਾਫ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਜਿਹੜੀ ਉਹਨੇ ਨਜਾਇਜ਼ ਉਹ ਸਾਰੀ ਕਿਉਂਕਿ ਹੁਣ ਵੀ ਉਹ ਕਰ ਰਿਹਾ ਸੀ ਪਹਿਲੇ ਤੋਂ ਹੀ ਕਰ ਰਿਹਾ ਸੀ ਐਂਡ ਉਹਨੂੰ ਅਸੀਂ ਅੱਜ ਸਾਰੀਆ ਕਾਰਵਾਈ ਸਿਵਲ ਪ੍ਰਸ਼ਾਸਨ ਸਹਿਯੋਗ ਨਾਲ ਕੀਤੀ ਜਾ ਰਹੀ ਹੈ ਤੇ ਅੱਗੇ ਵੀ ਮੇਰੀ ਲੋਕਾਂ ਨੂੰ ਅਪੀਲ ਹੈ ਇਸੇ ਤਰੀਕੇ ਦੀ ਜਿਹੜੀ ਹੈਗੀ ਹੈ ਸਖਤ ਕਾਰਵਾਈ ਨਸ਼ੇ ਵਾਲੇ ਦੇ ਖਿਲਾਫ ਚਲਦੀ ਰਹੂਗੀ ਐਂਡ ਆਪ ਵੀ ਕੋਲ ਜਾਂ ਪਬਲਿਕ ਕੋਲ ਕਿਸੇ ਵੀ ਤਰੀਕੇ ਦੀ ਇਨਫੋਰਮੇਸ਼ਨ ਹੈ ਉਹ ਮੀਡੀਆ ਦੇ ਸੱਜਣਾ ਰਹੀ ਯਾ ਫਿਰ ਸੇਫ ਪੰਜਾਬ ਦੀ ਜਿਹੜੀ ਸਾਡੀ ਟਿਪਲਾਈ ਨੇ ਉਹਦੇ ਥਰੂ ਯਾ ਜਿਹੜੀ ਹੈਗੀ 112 ਦੇ ਥਰੂ ਯਾ ਡਾਇਰੈਕਟਲੀ ਕਿਸੇ ਵੀ ਅਫਸਰ ਯਾ ਇਸ ਚੋ ਸਹਿਬਾਨ ਕੋਲ ਤੁਸੀਂ ਆ ਸਕਦੇ ਹੋ ਅਸੀਂ ਤੁਹਾਡੀ ਜਿਹੜੀ ਇੱਕ ਆਇਡੈਂਟੀਟੀ ਨੂੰ ਕਨਫਿਡੈਂਸ਼ੀਅਲ ਰੱਖਾਂਗੇ ਤਾਂ ਅੱਗੇ ਵਧਦੀ ਕਾਨੂੰਨੀ ਕਰਵਾਈ ਉਸਤੇ ਕੀਤੀ ਜਾਊਗਾ ਪਰ ਕਿੰਨੇ ਕੇ ਦਿਨ ਤੋਂ ਕੰਮ ਕਰਦਾ ਆ ਰਿਹਾ ਸੀ ਜੀ ਇਹ ਜੀ ਦਾ ਲਾਸਟ ਪਰਚਾ 2011 ਦਾ ਵੀ ਹੈ ਨਸ਼ੇ ਦਾ ਤੇ ਹੁਣ 2025 ਦੇ ਵਿੱਚ ਵੀ ਪਰਚਾ ਦਰਜ ਹੋਇਆ ਇਹਦਾ ਮਤਲਬ ਕਾਫੀ ਸਮੇਂ ਤੋਂ ਜਿਹੜੇ ਹੈ ਗਿਆ ਇਸ ਨਸ਼ੇ ਦਾ ਕੰਮ ਕਰਦਾ ਸੀਗਾ ਹੁਣ ਤੱਕ 6 ਪਰਚੇ ਇਸਤੇ ਜਿਹੜੇ ਹੈਗੇ ਦਰਜ ਕੀ ਲਿਆ ਕੇ ਵੇਚਦਾ ਸੀ ਇਹ ਬੇਸਿਕਲੀ ਜੀ ਡਰੱਗਸ ਜਿਹੜੇ ਲਿਸਿਡ ਜਿਵੇਂ ਕਿ ਪਰਟੀਕੂਲਰ ਜਿਹੜੀ ਗੋਲੀਆਂ ਸੀਗੀਆਂ ਜਿਹੜੀ ਨਸ਼ੀਲੀ ਗੋਲੀਆਂ ਹੁੰਦੀ ਹੈ ਐਲਪਰਾਜ਼ੋਲਮ ਜਾਂ ਲੋਮੋਟੋਲ ਦੀਆਂ ਗੋਲੀਆਂ ਉਹ ਜ਼ਿਆਦਾ ਜਿਹੜੇ ਹੈਗੇ ਆ ਗਾਹਾਂ ਕੇ ਵੇਚਦਾ ਸੀ ਜੀ ਅਮਾਨਯੋਗ ਡੀਜੀਪੀ ਸਾਹਿਬ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਉਹਨਾਂ ਦੇ ਹਦਾਇਤਾਂ ਹੀ ਚਲਾਇਆ ਜਾ ਰਿਹਾ ਹੈ ਇਹ ਦੇ ਵਿੱਚ ਹੁਣ ਤੱਕ ਜਿਲ੍ਹਾ ਫਤਿਹਗੜ ਸਾਹਿਬ ਦੇ ਵਿੱਚ ਕਾਫੀ ਆ ਜਿਹੜੀ ਵੱਡੀਆਂ ਕਾਰਵਾਈਆਂ ਸਾਡੇ ਵੱਲੋਂ ਕੀਤੀਆਂ ਗਈਆਂ ਜਿਦੇ ਵਿੱਚ ਹੁਣ ਤੱਕ ਕਰੀਬ 10 ਦੇ ਕਰੀਬ ਜਿਹੜੀ ਹੈਗੀ ਆ ਨਜਾਇਜ਼ ਉਸਾਰੀ ਜਿਹੜੀ ਹੈਗੀ ਆ ਇਸ ਕਾਲੀ ਧੰਦੇ ਤੋਂ ਬਣਾਈ ਗਈ ਸੀਗੀ ਉਹਦੀ ਉਹ ਸਾਰੀ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਕੀਤੀ ਗਈ ਹੈ ਇਸ ਤੋਂ ਇਲਾਵਾ ਕਰੀਬ ਹਜ਼ਾਰ ਦੇ ਕਰੀਬ ਫੈਡਲਰ ਫੜੇ ਗਏ ਨੇ ਤੇ ਸਮੱਗਲਰ ਫੜੇ ਗਏ ਨੇ ਤੇ ਕਰੀਬ 800 ਦੇ ਕਰੀਬ ਜਿਹੜੇ ਹੈਗੇ ਅਸੀਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਸਾਡੇ ਜਿਹੜੇ ਭਰਾ ਜਿਹੜੇ ਤੇ ਵਿਕਟਿਮ ਸੀਗੇ ਉਹਨਾਂ ਨੂੰ ਅਸੀਂ ਉਹਨਾਂ ਦਾ ਸੀ ਇਲਾਜ ਕਰਾ ਚੁੱਕੇ ਹਾਂ ਉਸੇ ਲੜੀ ਦੇ ਵਿੱਚ ਅੱਜ ਅਸੀਂ ਇੱਥੇ ਕੋਟਲਾ ਫਾਜ਼ਲਪਿੰਡ ਦੇ ਵਿੱਚ ਖੜੇ ਹਾਂ ਜਿਹਦੇ ਵਿੱਚ ਜਿਹੜੇ ਹੈਗੇ ਆ ਪਿੰਡ ਦੀ ਪੰਚਾਇਤ ਦੇ ਸਹਿਯੋਗ ਦੇ ਨਾਲ ਪੰਚਾਇਤ ਅਫਸਰ ਬੀ ਡੀ ਪੀਓ ਦੇ ਸਾਹਿਬ ਦੇ ਸਹਿਯੋਗ ਦੇ ਨਾਲ ਅੱਜ ਇੱਥੇ ਇੱਕ ਸੋਮਨਾਥ ਜਿਹੜਾ ਨਾਮ ਦਾ ਵਿਅਕਤੀ ਸੀਗਾ ਪੁੱਤਰ ਧਰਮਚੰਦ ਇਹਦੇ ਖਿਲਾਫ 6 ਜਿਹੜੇ ਇਸ ਤਰੀਕੇ ਦੇ ਐਨ ਡੀ ਪੀਐਸ ਦੇ ਪਰਚੇ ਸੀ ਕਿ ਵੱਡੇ ਪੱਧਰ ਤੇ ਇਹ ਨਸ਼ੇ ਦੀ ਸਮਗਲਿੰਗ ਕਰਦਾ ਸੀਗਾ ਇਲਾਕੇ ਦੇ ਵਿੱਚ ਤਸਕਰੀ ਕਰਦਾ ਸੀ ਅੱਜ ਉਹਦੇ ਖਿਲਾਫ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਜਿਹੜੀ ਉਹਨੇ ਨਜਾਇਜ਼ ਉਹ ਸਾਰੀ ਕਿਉਂਕਿ ਹੁਣ ਵੀ ਉਹ ਕਰ ਰਿਹਾ ਸੀ ਪਹਿਲੇ ਤੋਂ ਹੀ ਕਰ ਰਿਹਾ ਸੀ ਐਂਡ ਉਹਨੂੰ ਅਸੀਂ ਅੱਜ ਸਾਰੀਆ ਕਾਰਵਾਈ ਸਿਵਲ ਪ੍ਰਸ਼ਾਸਨ ਸਹਿਯੋਗ ਨਾਲ ਕੀਤੀ ਜਾ ਰਹੀ ਹੈ ਤੇ ਅੱਗੇ ਵੀ ਮੇਰੀ ਲੋਕਾਂ ਨੂੰ ਅਪੀਲ ਹੈ ਇਸੇ ਤਰੀਕੇ ਦੀ ਜਿਹੜੀ ਹੈਗੀ ਹੈ ਸਖਤ ਕਾਰਵਾਈ ਨਸ਼ੇ ਵਾਲੇ ਦੇ ਖਿਲਾਫ ਚਲਦੀ ਰਹੂਗੀ ਐਂਡ ਆਪਜੀ ਕਾਲ ਜਾਂ ਪਬਲਿਕ ਕਾਲ ਕਿਸੇ ਵੀ ਤਰੀਕੇ ਦੀ ਇਨਫੋਰਮੇਸ਼ਨ ਹੈ ਉਹ ਮੀਡੀਆ ਦੇ ਸੱਜਣਾ ਰਹੀ ਜਾਂ ਫਿਰ ਸੇਫ ਪੰਜਾਬ ਦੀ ਜਿਹੜੀ ਸਾਡੀ ਟਿਪ ਲਾਈਨ ਹੈ ਉਹਦੇ ਥਰੂ ਜਾਂ ਜਿਹੜੀ ਹੈਗੀ ਹੈ 112 ਦੇ ਥਰੂ ਜਾਂ ਡਾਇਰੈਕਟਲੀ ਕਿਸੇ ਵੀ ਆਫੀਸਰ ਜਾਂ ਇਸ ਚੋ ਸਾਈਬਾਨ ਕੋਲ ਤੁਸੀਂ ਆ ਸਕਦੇ ਹੋ ਅਸੀਂ ਤੁਹਾਡੀ ਜਿਹੜੀ ਇੱਕ ਆਈਡੈਂਟੀਟੀ ਨੂੰ ਕੌਨਫੀਡੈਂਸ਼ੀਅਲ ਰੱਖਾਂਗੇ ਤਾਂ ਅੱਗੇ ਵੱਧਦੀ ਕਾਨੂੰਨੀ ਕਾਰਵਾਈ ਉਸ ਤੇ ਕੀਤੀ ਜਾਊਗੀ ਸਰ ਕਿੰਨੀ ਕਿਤੇ ਉਰਤੋਂ ਕੰਮ ਕਰਦਾ ਆ ਰਿਹਾ ਸੀਗਾ ਜੀ ਇਹ ਜੀ ਇਹਦਾ ਲਾਸਟ ਪਰਚਾ 2011 ਦਾ ਵੀ ਹੈ ਨਸ਼ੇ ਦਾ ਤੇ ਹੁਣ 2025 ਦੇ ਵਿੱਚ ਵੀ ਪਰਚਾ ਦਰਜ ਹੋਇਆ ਇਹਦਾ ਮਤਲਬ ਕਾਫੀ ਸਮੇਂ ਤੋਂ ਜਿਹੜੇ ਹੈਗੇ ਆ ਇਹ ਇਸ ਨਸ਼ੇ ਦਾ ਕੰਮ ਕਰਦਾ ਸੀਗਾ ਹੁਣ ਤੱਕ 6 ਪਰਚੇ ਇਸਤੇ ਜਿਹੜੇ ਹੈਗੇ ਦਰਜ ਕੀ ਲਿਆ ਕੇ ਵੇਚਦਾ ਸੀ ਇਹ ਇਹ ਬੇਸਿਕਲੀ ਜੀ ਡਰੱਗਸ ਜਿਹੜੇ ਇਲਿਸੀਡ ਜਿਵੇਂ ਕਿ ਪਰਟੀਕੂਲਰ ਜਿਹੜੀ ਗੋਲੀਆਂ ਸੀਗੀਆਂ ਜਿਹੜੀ ਨਸ਼ੀਲੀ ਗੋਲੀਆਂ ਹੁੰਦੀ ਐ ਐਲਪਰਾਜ਼ੋਲ ਆਂ ਗਿਆ ਲੋਮੋਟੋਲ ਦੀਆਂ ਗੋਲੀਆਂ ਉਹ ਜ਼ਿਆਦਾ ਜਿਹੜੇ ਹੈਗੇ ਆ ਗਾਹਾਂ ਕੇ ਵੇਚਦਾ ਸੀ